ਲਓ ਜੀ, ਬੜੀ ਜਲਦੀ ਇੱਕ ਵੀਡੀਓ ਤੁਹਾਡੀ ਕਚਹਿਰੀ 'ਚ ਪੇਸ਼ ਕਰਾਂਗੇ ਜੀ ਔਰ ਬੜਾ ਜ਼ਬਰਦਸਤ ਵੀਡੀਓ ਹੈ ਜੀ ਇਹ। 90 ਸਾਲ ਦੀ ਉਮਰ ਹੈ ਮਾਤਾ ਜੀ ਲਾਭ ਦੇਈ, ਪਿੰਡ ਹੈਗਾ ਰੈਲ ਜੀ, ਰੈਲ ਮਾਜਰਾ ਕਹਿੰਦੇ ਜੀ, ਰੋਪੜ ਦੇ ਨਜ਼ਦੀਕ ਹੈ ਜੀ, ਜ਼ਿਲ੍ਹਾ ਹੈਗਾ ਨਵਾਂ ਸ਼ਹਿਰ ਜੀ। ਔਰ ਇੱਥੇ ਵੀਡੀਓ ਬਣਾਇਆ ਜੀ, ਮਾਤਾ ਜੀ ਦੇ ਪਿਓਕੇ ਜਿਹੜੇ ਹੈ ਸਿਆਲਵੇ ਮਾਜਰੀ ਦੇ ਹੈ ਜੀ। ਔਰ ਪੰਜਾਬੀ ਵਿਰਸੇ ਦੀਆਂ ਗੱਲਾਂ ਬਾਤਾਂ ਹੋਈਆਂ, ਪੁਰਾਣੇ ਵਿਰਸੇ ਦੀਆਂ ਗੱਲਾਂ ਬਾਤਾਂ ਹੋਈਆਂ ਜੀ। ਔਰ ਦੇਖੋ, ਇਹ ਖਾਸ ਤੌਰ ਤੇ ਜਿਹੜਾ ਸਿਆਲਵਾ ਮਾਜਰੀ ਵਾਲੀ ਬੈਲਟ ਹੈਗੀ ਜੀ, ਔਰ ਇਹ ਜ਼ਿਲ੍ਹਾ ਅੰਬਾਲਾ ਦੇ ਵਿੱਚ ਆਉਂਦੀ ਹੈ ਜੀ। ਔਰ ਉਸ ਸਮੇਂ ਜੇਕਰ ਪੁਰਾਣੇ ਜ਼ਿਲ੍ਹੇ ਦੀ ਗੱਲ ਕਰੀਏ, ਅੰਬਾਲਾ ਮਤਲਬ ਅੰਬਾਂ ਵਾਲਾ ਜੀ। ਔਰ ਇਹ ਪੂਰੀ ਦੀ ਪੂਰੀ ਬੈਲਟ ਜਿਹੜੀ ਚੰਡੀਗੜ੍ਹ ਵਿੱਚ ਜਿਹੜਾ ਇਸ ਸਮੇਂ ਮੌਜੂਦਾ ਹੈ, ਇਹ ਵੀ ਅੰਬਾਲੇ ਜ਼ਿਲ੍ਹੇ 'ਚ ਹੋਇਆ ਕਰਦਾ ਸੀਗਾ ਜੀ। ਅੰਬਾਲਾ ਮੀਨਜ਼ ਅੰਬਾਂ ਵਾਲਾ ਜੀ, ਅੰਬਾਂ ਦੀ ਬੈਲਟ ਸੀਗੀ ਜੀ, ਅੰਬਾਂ ਦੇ ਬਾਗ ਹੋਇਆ ਕਰਦੇ ਸੀਗੇ ਜੀ। ਜਿਹੜਾ ਟਰਾਈ ਸਿਟੀ ਹੈ ਨਾ ਜੀ, ਜਿਹੜਾ ਅੱਜ ਕੱਲ੍ਹ ਜਿਹਨੂੰ ਅਸੀਂ ਪੰਚਕੂਲਾ ਕਹਿੰਦੇ ਆ, ਮੋਹਾਲੀ ਕਹਿੰਦੇ ਆ, ਚੰਡੀਗੜ੍ਹ ਕਹਿੰਦੇ ਆ, ਨਿਊ ਚੰਡੀਗੜ੍ਹ ਕਹਿੰਦੇ ਆ ਜੀ, ਇਸ ਬੈਲਟ ਦੇ ਵਿੱਚ ਬਹੁਤ ਉਪਜਾਊਪਣ ਹੁੰਦਾ ਸੀਗਾ। ਸਬਜ਼ੀਆਂ, ਖੇਤੀ, ਹਰ ਇੱਕ ਚੀਜ਼ ਬਹੁਤ ਜ਼ਬਰਦਸਤ ਸੀ। ਔਰ ਸਭ ਤੋਂ ਵਧੀਆ ਗੱਲ ਇਹ ਸੀਗੀ ਕਿ ਅੰਬ ਬਹੁਤ ਹੋਇਆ ਕਰਦੇ ਸੀਗੇ। ਬਾਗਾਣਾ ਕਹਿੰਦੇ ਜੀ ਮੋਰਿੰਡੇ ਨੂੰ ਜੀ, ਉੱਥੇ ਬਾਗ ਬਹੁਤ ਹੋਇਆ ਕਰਦੇ ਸੀਗੇ ਜੀ। ਇਹ ਅੰਬਾਂ ਦੇ ਬਾਗ, ਇਹ ਜਾਮਣਾਂ ਦੇ ਬਾਗ ਔਰ ਜਮੋਏ ਲੱਗੇ ਹੁੰਦੇ ਸੀ, ਕਿੱਕਰਾਂ ਲੱਗੀਆਂ ਹੁੰਦੀਆਂ ਸੀਗੀਆਂ, ਨਿੰਮਾਂ ਲੱਗੀਆਂ ਹੁੰਦੀਆਂ ਸੀਗਾ ਜੀ। ਇਹ ਖੇਤਰ ਇੰਨਾ ਜ਼ਬਰਦਸਤ ਖੇਤਰ ਸੀਗਾ ਜੀ। ਇਸ ਖੇਤਰ ਦੇ ਵਿੱਚ, ਇਹ ਪੁਆਧ ਦੇ ਖੇਤਰ ਦੇ ਵਿੱਚ ਜਿਹੜੀ ਇਹ ਡਿਵੈਲਪਮੈਂਟ ਤੇ ਵਿਕਾਸ ਦੇ ਨਾਂ ਤੇ ਬਰਬਾਦੀ ਹੋਈ ਹੈ ਨਾ ਜੀ, ਇਹ ਜਿਹੜੇ ਲੋਕ ਜਿਨ੍ਹਾਂ ਨੇ ਪੁਰਾਣਾ ਸਮਾਂ ਦੇਖਿਆ ਹੈ, ਉਹਨਾਂ ਦੇ ਜ਼ਿਹਨ ਦੇ ਵਿੱਚ ਸੀਗਾ ਜੀ ਕਿੰਨਾ ਸੋਹਣਾ ਏਰੀਆ ਹੋਇਆ ਕਰਦਾ ਸੀਗਾ। ਇਸ ਕਰਕੇ ਅਸੀਂ ਪੁਆਧ ਦੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ। ਇਹ ਮਾਤਾ ਜੀ ਲਾਭ ਦੇਈ, ਇਹਨਾਂ ਨੇ ਸਭ ਕੁਝ ਹੰਢਾਇਆ ਹੋਇਆ ਇਸ ਏਰੀਏ ਦੇ ਵਿੱਚ ਜੀ। ਇਹਨਾਂ ਨੇ ਅੰਬ ਵੀ ਚੂਪੇ ਹੋਏ ਆ, ਜਾਮਣਾਂ ਵੀ ਖਾਧੀਆਂ ਹੋਈਆਂ ਔਰ ਜਮੋਏ ਵੀ ਖਾਧੇ ਹੋਏ ਆ ਔਰ ਸ਼ਹਿਤੂਤ ਵੀ ਖਾਧੇ ਹੋਏ ਆ, ਖਜੂਰਾਂ ਵੀ ਖਾਧੀਆਂ ਹੋਈਆਂ ਜੀ। ਔਰ ਇਸ ਬੈਲਟ ਦੇ ਵਿੱਚ ਛੱਪੜ ਔਰ ਖੇਤ ਖਲਿਆਣ ਵੀ ਦੇਖੇ ਹੋਏ ਨੇ। ਪੁਰਾਣੇ ਜਿਹੜੇ ਪੁਆਧ ਦੇ ਰੀਤੀ ਰਿਵਾਜ ਸੀ, ਉਹ ਵੀ ਇਹਨਾਂ ਨੇ ਖੁਦ ਹੰਢਾਏ ਹੋਏ ਨੇ ਜੀ। ਇਸ ਕਰਕੇ ਅਸੀਂ ਇਹ ਵੀਡੀਓ ਕਰਦੇ ਹਾਂ, ਪੁਰਾਣੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਮਾਤਾ ਲਾਭ ਦੇਈ ਦੇ ਨਾਲ ਅਸੀਂ ਬਹੁਤ ਸੋਹਣਾ ਵੀਡੀਓ ਰਿਕਾਰਡ ਕੀਤਾ ਹੈ। ਬੜੀ ਜਲਦੀ ਹੀ ਪੇਸ਼ ਕਰਾਂਗੇ ਇਸ ਵੀਡੀਓ ਨੂੰ। YouTube ਤੇ Facebook ਤੇ ਵੀਡੀਓ ਆਏਗਾ ਜੀ, ਦੇਖਿਓ ਜਰੂਰ ਜੀ। ਮਾਤਾ ਜੀ, ਗੱਲਾਂ ਕਰਕੇ ਬਹੁਤ ਵਧੀਆ ਲੱਗਿਆ ਜੀ। ਅੰਬਾਂ ਵਾਲੀ ਗੱਲ ਤਾਂ ਬਹੁਤ ਸੋਹਣੀ ਲੱਗੀ ਜੀ। ਹੈਂ, ਅੰਬ ਯਾਦ ਕਰਾਤੇ ਤੁਸੀਂ। ਔਰ ਬੜੇ ਲੋਕਾਂ ਨੇ ਯਾਦ ਕਰਨੇ, ਕਹਿੰਦੇ ਅੰਬ ਖਾਂਦੇ ਹੁੰਦੇ ਸੀਗੇ ਜੀ। ਕਿੱਡੇ ਕਿੱਡੇ ਹੁੰਦੇ ਸੀ ਅੰਬ, ਦੱਸਿਓ ਜੀ?
ਇੰਨੇ ਇੰਨੇ।
ਇੰਨੇ ਇੰਨੇ ਅੰਬ ਹੁੰਦੇ ਸੀਗੇ, ਹਾਂ। ਜਾਮਣਾਂ ਵੀ ਖਾਧੀਆਂ ਹੋਈਆਂ ਜੀ?
ਜਾਮਣਾਂ ਵੀ ਐਡੀ ਐਡੀ, ਹਾਂ।
ਐਡੀ ਐਡੀਆਂ ਜਾਮਣਾਂ ਲੂਣ ਲਾ ਕੇ?
ਹਾਂ, ਨਮਕ ਪਾ ਦੇਣਾ।
ਅੱਛਾ।
ਤੇ ਬੜੇ ਸੋਹਣੇ ਬੋਹੀਏ ਭਰ ਭਰ ਕੇ।
ਅੱਛਾ, ਬੋਹੀਏ ਭਰ ਭਰ ਕੇ ਜੀ।
ਐਡੇ ਐਡੀ ਹੁੰਦੀਆਂ ਸੀ। ਬਾਗ ਹੁੰਦਾ ਤਾ ਜਾਮਣਾਂ ਦਾ।
ਅੱਛਾ।
ਹੋਰ ਬਾਗ।
ਜਾਮਣਾਂ ਦਾ ਬਾਗ।
ਹਾਂ।
ਦੇਖੋ ਜੀ, ਇਹ ਜਿਹੜੀਆਂ ਬਿਮਾਰੀਆਂ ਦੇ ਨਾਲ ਅਸੀਂ ਗ੍ਰਸਤ ਹੋਏ ਹਾਂ ਜੀ, ਇਹਦਾ ਕਾਰਨ ਇਹੀ ਹੈ ਕਿ ਅਸੀਂ ਜਿਹੜਾ ਸਾਡਾ ਦੇਸੀ ਫਲ ਫਰੂਟ ਸੀਗਾ, ਉਹ ਛੱਡ ਦਿੱਤਾ। ਅੱਜ ਕੱਲ੍ਹ ਜਿਹੜੇ ਅੰਬ ਆਉਂਦੇ, ਉਹ ਤਾਂ ਸਵਾਦ ਨਹੀਂ ਹੁੰਦੇ, ਹੈ ਨਾ?
ਉਹ ਕਿੱਥੇ ਹੁੰਦੇ ਆ?
ਉਹ ਨਹੀਂ ਸਵਾਦ ਲੱਗਦੇ।
ਉਹ ਲਾ ਦਿੰਦੇ ਆ।
ਮਸਾਲਾ।
ਮਸਾਲਾ, ਹੋਰ।
ਆਹ ਹੈ ਗੱਲ ਅਸਲ, ਉਹ ਲਾਉਂਦੇ ਮਸਾਲਾ, ਫੇਰ ਅਸੀਂ ਕਹਿੰਦੇ ਆ ਕਿ ਨਾਮੁਰਾਦ ਬਿਮਾਰੀਆਂ ਸਾਨੂੰ ਚਿੰਬੜ ਗਈਆਂ ਜੀ।
ਉਹ ਤਾਂ ਏਦਾਂ ਟਪਕਦੇ ਤੇ।
ਆਪੇ ਟਪਕੇ ਵਾਲੇ ਅੰਬ।
ਹਾਂ, ਟਪਕੇ ਏਦਾਂ ਗਿਰਨੇ, ਫਿਰ ਉਹ ਤਾਂ ਪਾਣੀ 'ਚ ਧੋ ਧੋ ਕੇ ਖਾਓ।
ਹਾਂ ਹਾਂ।
ਹੁਣ ਤਾਂ ਉਹ ਕਰਦੇ ਨਾ ਲਾ ਕੇ ਦਵਾਈਆਂ ਜਿਹੀਆਂ ਕਿਆ।
ਤਾਂ ਹੀ ਤਾਂ ਕੰਮ ਖਰਾਬ ਹੋਇਆ ਸਾਰਾ।
ਹਾਂ, ਫਿਰ ਕਿਆ ਕਰਨਾ, ਦੁਨੀਆ ਨਾਲ ਹੈ ਜਦ।
ਹਾਂ, ਪਰ ਹੈ ਤਾਂ ਦੁਨੀਆ ਨਾਲ ਹੈ, ਪਰ ਉਹ ਗੱਲ ਤਾਂ ਚੇਤੇ ਆਉਂਦੀ ਹੈ ਨਾ।
ਹਾਂ, ਉਹ ਤਾਂ ਠੀਕ ਹੈ।
ਉਹ ਤਾਂ ਬਾਗ ਦਿਖਦੇ ਆ ਸਾਨੂੰ ਹੁਣ ਵੀ।
ਬਾਗ ਐਡੇ ਐਡੇ, ਹੋਰ ਅੰਬ ਐ ਲਟਕਦੇ ਹੁੰਦੇ ਤੇ।
ਹਾਂ।
ਤਾਂ ਫਿਰ ਗਿਰਨੇ ਆ, ਜਦ ਮੀਂਹ ਪੈ ਜਾਣਾ ਨਾ।
ਹਾਂ।
ਮੀਂਹ ਪੈ ਕੇ ਫਿਰ ਠੰਡੇ ਹੋ ਜਾਂਦੇ।
ਹਾਂ।
ਫਿਰ ਵਧੀਆ ਲੱਗਦੇ ਨੇ।
ਆ ਹੁਣ ਤਾਂ ਇੱਧਰ ਸਾਰੇ ਜਿਹੜਾ ਤੁਹਾਡਾ ਸਿਆਲਵਾ ਮਾਜਰੀ, ਇੱਧਰ ਫਲੈਟ ਫਲੂਟ ਬਣ ਗਏ, ਕੋਠੀਆਂ ਬਣ ਗਈਆਂ।
ਸਭ ਕੁਛ ਹੈ ਬਣਿਆ ਹੋਇਆ।
ਅੰਬ ਉਂਬ ਖਤਮ ਕਰਤੇ ਸਾਰੇ, ਬਾਗ ਬੂਗ ਖਤਮ, ਕੰਮ ਸਾਰਾ ਖਰਾਬ ਕਰਤਾ।
ਸਾਰਾ
ਸਾਰਾ ਕੰਮ ਕਹਿੰਦਾ ਉਹ ਸਾਰਾ ਜੋ ਵਧੀਆ ਕੰਮ ਸੀ ਸਾਰਾ ਮਲੀਆਮੇਟ ਕਰਤਾ।
ਸਭ ਕੁਛ ਗਾਂਹ ਤੇ ਗਾਂਹ ਹੋਈ। ਹਾਂਜੀ।
ਹੈ ਜੀ?
ਗਾਂਹ ਤੇ ਗਾਂਹ ਮੈਂ ਕਿਹਾ ਹੋਈ ਜਾਂਦਾ ਹੁਣ।
ਹਾਂ, ਹੋਰ ਕੰਮ ਖਰਾਬ ਹੋਈ ਜਾ ਰਿਹਾ।
ਉਹੀ ਤਾਂ ਕਹਿੰਦੇ, ਗਾਂਹ ਤੇ ਗਾਂਹ ਵਧੀ ਜਾਂਦੇ।
ਵਧੀ ਜਾਂਦੇ, ਰੋਪੜ ਤੱਕ ਪਹੁੰਚ ਗਏ ਇਹ।
ਹਾਂ, ਬਹੁਤ ਹੈ।
ਲਓ ਜੀ, ਹਰੇਕ ਵਿਸ਼ੇ ਦੇ ਉੱਤੇ ਗੱਲਬਾਤ ਹੋਈ ਹੈ ਮਾਤਾ ਜੀ ਲਾਭ ਦੇਈ ਦੇ ਨਾਲ। ਵੀਡੀਓ ਜ਼ਰੂਰ ਦੇਖਿਓ, ਬੜਾ ਜ਼ਬਰਦਸਤ, ਥੋੜਾ ਜਿਹਾ ਲੰਬਾ ਹੋਏਗਾ ਵੀਡੀਓ, ਪਰ ਬੜਾ ਜ਼ਬਰਦਸਤ ਹੋਏਗਾ। ਕੱਲੀ ਕੱਲੀ ਗੱਲ, ਮੈਂ ਕਹਿੰਦਾ ਪੰਜਾਬੀ ਵਿਰਸੇ ਦੀ ਹਰੇਕ ਗੱਲ ਨੂੰ ਕਵਰ ਕਰਨ ਦੀ ਆਪਾਂ ਨੇ ਕੋਸ਼ਿਸ਼ ਕੀਤੀ ਹੈ। ਉਹ ਮੱਖਣੀ ਮੁਖਣੀ ਦੀ ਵੀ ਗੱਲ ਹੋਈ ਹੈ ਨਾ ਅੱਜ ਆਪਣੀ।
ਹਾਂਜੀ।
ਮੱਖਣੀ ਦੀ।
ਮੱਖਣ।
ਹਾਂ, ਮੱਖਣੀ ਦੀ ਗੱਲ, ਉਹ ਮਧਾਣੀ ਚਲਾਉਂਦੇ ਸੀ, ਚੱਕੀ ਚਲਾਉਂਦੇ ਸੀ, ਹਨਾ?
ਹਾਂ।
ਲਓ ਜੀ।
ਚੱਕੀਆਂ ਪੀਂਹਦੇ ਤੇ ਹੋਰ।
ਹਾਂ, ਚੱਕੀਆਂ ਪੀਂਹਦੇ ਸੀਗੇ। ਕਿੱਦਾਂ ਪੀਂਹਦੇ ਸੀ ਚੱਕੀ ਜੀ?
ਏਦਾਂ ਪੀਂਹਦੇ।
ਐਦਾਂ ਪੀਂਹਦੇ ਸੀਗੇ ਚੱਕੀਆਂ। ਹੈਗੀ ਕੋਈ ਚੱਕੀ ਪਈ ਆ ਆਪਣੇ?
ਹੁਣ ਕਿੱਥੇ ਰਹੀਆਂ ਨਹੀਂ ਹੈ।
ਹੁਣ ਨਹੀਂ ਰਹੀਆਂ। ਲਓ ਜੀ।
ਕੋਈ ਪੀਂਹਦਾ ਹੀ ਨਹੀਂ ਹੁਣ।
ਹੁਣ ਪੀਂਹਦਾ ਹੀ ਨਹੀਂ ਨਾ ਕੋਈ, ਰਿਹਾ ਹੀ ਨਹੀਂ ਕੰਮ।
ਇੰਨਾ ਚਿਰ ਹੋ ਗਿਆ ਹੁਣ।
ਜਦ ਤਾਂ ਰੋਜ਼ ਹੀ ਰੋਜ਼ ਪੀਂਹਦੇ ਸੀ, ਹੈਂ?
ਹਾਂ, ਰੋਜ਼
ਪਈ ਹੈ ਜੀ, ਤਾਂ ਅਲੱਗ-ਅਲੱਗ ਹੈ।
ਹੈਗੀ, ਅਲੱਗ-ਅਲੱਗ ਪਈ ਹੈ। ਲਓ ਜੀ, ਉਹ ਵੀ ਪਈ ਹੈ, ਕਹਿੰਦੇ ਅਗਲੇ ਵੀਡੀਓ 'ਚ ਲਿਆਵਾਂਗੇ, ਫਿਰ ਦਿਖਾਵਾਂਗੇ। ਲਓ ਜੀ, ਬਹੁਤੀਆਂ ਗੱਲਾਂ ਬਾਤਾਂ ਇਸ ਵੀਡੀਓ 'ਚ ਨਹੀਂ ਕਰਦੇ, ਵੀਡੀਓ ਦੇਖਿਓ, ਪੂਰਾ ਵੀਡੀਓ ਦੇਖਿਓ ਤੇ ਆਪਾਂ ਜਿਹੜਾ ਹੈ ਤੁਹਾਨੂੰ ਪੰਜਾਬੀ ਵਿਰਸੇ ਦੇ ਇੱਕ ਖਾਸ ਵੀਡੀਓ ਤੁਹਾਡੇ ਸਨਮੁਖ ਕਰਾਂਗੇ ਜੀ। ਠੀਕ ਹੈ ਮਾਤਾ ਜੀ, ਫਿਰ ਚੱਲੀਏ ਜੀ। ਹਾਂਜੀ, ਫਿਰ ਦੁਬਾਰਾ ਆਉਂਗੇ ਫਿਰ ਆਪਾਂ ਜੀ।
ਅੱਛਾ।
ਚੰਗਾ ਜੀ।